ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਨਸ਼ੇ ਛੱਡੋ, ਨਸ਼ੇ ਦੇ ਵਪਾਰੀ ਅੰਦਰ ਕਰੋ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ, ਪੰਜਾਬ 'ਚ ਰਹਿਣ ਨਹੀਂ ਦੇਣਾ।
ਸਮਰਾਲਾ ਵਿਖੇ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਰੈਲੀ ਕੱਢੀ ਗਈ। ਇਹ ਰੈਲੀ ਐਂਟੀ ਡਰੱਗ ਫੈਡਰੇਸ਼ਨ ਪੰਜਾਬ ਦੇ ਅਹੁਦੇਦਾਰਾਂ ਦੀ ਅਗਵਾਈ ਹੇਠ ਕੱਢੀ ਗਈ ਹੈ। ਇਸ ਰੈਲੀ ਦੇ ਵਿੱਚ ਸਮਾਜ ਸੇਵੀ ਜਥੇਬੰਦੀਆਂ ਇੱਕ ਜਜ਼ਬਾ ਐਨਜੀਓ ਦੇ ਵਲੰਟੀਅਰ, ਅਹੁਦੇਦਾਰ ਅਤੇ ਵੱਖ-ਵੱਖ ਸਮਾਜਿਕ ਜਥੇਬੰਦੀਆਂ ਦੇ ਆਗੂ ਵੀ ਸ਼ਾਮਲ ਹੋਏ। ਨਸ਼ਾ ਜਾਗਰੂਕ ਰੈਲੀ ਸਮਰਾਲਾ ਦੇ ਪੀਐਮ ਸ਼੍ਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਮਾਛੀਵਾੜਾ ਰੋਡ ਸਥਿਤ ਨਨਕਾਣਾ ਸਾਹਿਬ ਪਬਲਿਕ ਸਕੂਲ ਵਿੱਚ ਜਾ ਕੇ ਸਮਾਪਤ ਹੋਈ। ਇਸ ਰੈਲੀ ਦੇ ਵਿੱਚ ਵੱਖ-ਵੱਖ ਸਕੂਲਾਂ ਦੇ ਸੈਂਕੜੇ ਬੱਚਿਆਂ ਨੇ ਹਿੱਸਾ ਲਿਆ। ਰੈਲੀ ਵਿੱਚ ਮੁੱਖ ਤੌਰ ਤੇ ਸਮਰਾਲਾ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਇੰਚਾਰਜ ਤਜਿੰਦਰ ਸਿੰਘ ਮਿੰਟੂ ਗਰੇਵਾਲ, ਸਾਬਕਾ ਨਗਰ ਕੌਂਸਲ ਪ੍ਰਧਾਨ ਮੰਗਤ ਰਾਏ, ਕੌਂਸਲਰ ਬਲਵਿੰਦਰ ਕੌਰ, ਸੁਰਿੰਦਰ ਕੌਰ, ਕੌਂਸਲਰ ਦਲਜੀਤ ਕੌਰ ਅੰਮ੍ਰਿਤਪੁਰੀ, ਰਾਜਵਿੰਦਰ ਸਮਰਾਲਾ, ਗਗਨਦੀਪ ਸ਼ਰਮਾ ਐਡਵੋਕੇਟ, ਵਿਸ਼ਾਲ ਭਾਰਤੀ, ਰਜਤ ਖੁੱਲਰ ਤੇ ਵੱਖ-ਵੱਖ ਸਕੂਲਾਂ ਦੇ ਅਧਿਆਪਕ ਮੌਜੂਦ ਸਨ।
ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ।
ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ।
ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ।
ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ।
ਜਿਹੜੀ ਰੈਲੀ ਕੱਢੀ ਗਈ ਹੈ ਤੇ ਅੱਜ ਜਿਹੜਾ ਹੈਗਾ?
ਦੇਖੋ, ਜਾਗਰੂਕਤਾ ਰੈਲੀ ਨਸ਼ੇ ਦੇ ਖਿਲਾਫ ਸਮਾਜਿਕ ਜਥੇਬੰਦੀਆਂ ਵੱਲੋਂ ਸਕੂਲ ਦੇ ਬੱਚਿਆਂ ਨੂੰ ਨਾਲ ਲੈ ਕੇ ਸਮਰਾਲਾ ਸ਼ਹਿਰ ਚੋਂ ਕੱਢੀ ਗਈ ਹੈ। ਇੱਕ ਤਾਂ ਕੰਸਰਨ ਹੈਗਾ ਸਭ ਤੋਂ ਵੱਡਾ ਵੀ ਦੇਖੋ, ਜਿਹੜਾ ਨਸ਼ਿਆਂ ਦਾ ਜਿੰਨੀ ਕੁ ਅਵੇਅਰਨੈਸ ਅਸੀਂ ਲੈ ਆਵਾਂਗੇ, ਉਨਾ ਹੀ ਅਸੀਂ ਐਜ਼ ਨੌਜਵਾਨ ਪੀੜ੍ਹੀ ਨੂੰ ਤੇ ਆਪਣੇ ਪੰਜਾਬ ਨੂੰ ਨਸ਼ਿਆਂ ਤੋਂ ਦੂਰ ਰੱਖ ਸਕਦੇ ਹਾਂ। ਸੋ ਬੜਾ ਵਧੀਆ ਉਪਰਾਲਾ ਆ, ਕਿਉਂਕਿ ਅਵੇਅਰਨੈਸ ਹੀ ਸਭ ਤੋਂ ਵੱਡਾ, ਜੋ ਜਿੰਨੀ ਨੌਲੇਜ ਬੱਚਿਆਂ ਨੂੰ ਦਿੱਤੀ ਜਾਊ, ਇਹਦੇ ਇਫੈਕਟਸ ਦੱਸੇ ਜਾਣਗੇ, ਸਮਾਜ ਤੇ ਇਹਨਾਂ ਦਾ ਕਿੰਨਾ ਮਾੜਾ ਅਸਰ ਆ ਉਹਦੇ ਬਾਰੇ ਦੱਸਿਆ ਜਾਊ, ਤਾਂ ਲੋਕ ਆਪਣੇ ਆਪ ਇਸ ਕੋਹੜ ਤੋਂ ਦੂਰ ਹੋ ਜਾਣਗੇ, ਜਦ ਤੱਕ ਪੂਰੇ ਸਮਾਜ ਦਾ ਸਾਥ ਨਹੀਂ। ਦੇਖੋ, ਜੇ ਮੈਂ ਕਹਿ ਵੀ ਕੋਈ ਇੱਕ ਪੋਲੀਟੀਕਲ ਪਾਰਟੀ ਜਾਂ ਕੋਈ ਇੱਕ ਬੰਦਾ ਇਸ ਕੋਹੜ ਨੂੰ ਕੱਢ ਸਕਦਾ, ਇਹ ਪੋਸੀਬਲ ਨਹੀਂ। ਸਮੁੱਚੇ ਸਮਾਜ ਨੂੰ ਨਾਲ ਲੈਣਾ ਪੈਂਦਾ। ਸੋ ਸਾਰੀਆਂ ਜਥੇਬੰਦੀਆਂ ਨੇ ਜੋ ਰਲ ਕੇ ਉਪਰਾਲਾ ਕੀਤਾ, ਮੈਂ ਧੰਨਵਾਦੀ ਵੀ ਹਾਂ ਤੇ ਮੈਂ ਪਰਮਾਤਮਾ ਅੱਗੇ ਵੀ ਅਰਦਾਸ ਕਰਦਾ ਵੀ ਇਹ ਉਪਰਾਲੇ ਨੂੰ ਬੂਰ ਪਵੇ, ਸਾਡਾ ਪੰਜਾਬ ਇਸ ਕੋਹੜ ਤੋਂ ਜਿੰਨੀ ਛੇਤੀ ਹੋ ਸਕੇ ਉਨੀ ਛੇਤੀ ਛੁਟਕਾਰਾ ਪਾਵੇ।
ਮੈਂ ਸੰਜੀਵ ਖਾਨ, ਸਾਡੀ ਐਨਜੀਓ ਹੈ ਐਂਟੀ ਡਰੱਗ ਫੈਡਰੇਸ਼ਨ, ਜੋ 2014 ਤੋਂ ਨਸ਼ਿਆਂ ਦੇ ਖਿਲਾਫ ਅਸੀਂ ਪੰਜਾਬ ਦੇ ਵਿੱਚ ਕੰਮ ਕਰਦੇ ਆ ਰਹੇ ਹਾਂ, ਜਾਗਰੂਕਤਾ ਕਰਦੇ ਆ ਰਹੇ ਹਾਂ।
ਅੱਜ ਜੋ ਸਮਰਾਲੇ ਵਿੱਚ ਰੈਲੀ ਕੱਢ ਰਹੇ ਹੋ ਬੱਚਿਆਂ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਇਹ ਦੇਖੋ, ਜਿਹੜੇ ਬੱਚਿਆਂ ਦਾ ਨਾ 10ਵੀਂ ਤੋਂ ਲੈ ਕੇ 12ਵੀਂ ਤੱਕ ਦਾ ਹੁੰਦਾ, ਇਹ ਸ਼ੁਰੂਆਤ ਹੁੰਦੀ ਹੈ ਕਿਸੇ ਵੀ ਗਲਤ ਸੰਗਤ ਦੇ ਵਿੱਚ ਜਾਣਾ, ਚਾਹੇ ਨਸ਼ਿਆਂ ਦੇ ਵਿੱਚ ਜਾਣਾ, ਡਰੱਗਸ ਨਾਲ। ਡਰੱਗਸ ਇੱਕ ਇਹੋ ਜਿਹਾ ਮੁੱਦਾ ਹੈ ਇਹਨੂੰ ਹਰ ਇੱਕ ਦੇ ਨਾਲ ਰਿਲੇਟ ਕੀਤਾ ਜਾਂਦਾ ਹੈ, ਚਾਹੇ ਉਹ ਗੈਂਗਸਟਰ ਹੈ, ਚਾਹੇ ਕੋਈ ਗੁੰਡਾਗਰਦੀ, ਚਾਹੇ ਕੋਈ ਲੈਂਡ ਮਾਫੀਆ, ਉਹ ਹਰ ਇੱਕ ਦੇ ਨਾਲ ਜੁੜਦਾ ਹੈ। ਬੱਚਿਆਂ ਨੂੰ ਜੇ ਅੱਜ ਦੇ ਟਾਈਮ ਦੇ ਵਿੱਚ ਸਾਂਭ ਲਈਏ ਤਾਂ ਬਹੁਤ ਸੌਖਾ ਹੈ, ਕਿਉਂਕਿ ਜਦੋਂ ਨਸ਼ੇ ਦੇ ਵਿੱਚ ਪੈ ਗਿਆ ਕੋਈ, ਉਸ ਨੂੰ ਕੱਢਣ ਵਾਸਤੇ ਬਹੁਤ ਜ਼ਿਆਦਾ ਜ਼ੋਰ ਲੱਗਦਾ ਤੇ ਓਨਾ ਸਿਸਟਮ ਬਣਾਉਣ ਵਾਸਤੇ, ਡੀ ਐਡਿਕਸ਼ਨ ਸੈਂਟਰਾਂ ਵਾਸਤੇ ਤਾਂ ਬਹੁਤ ਜ਼ਿਆਦਾ ਔਖਾ ਹੈ। ਇਸ ਕਰਕੇ ਸਾਡੀ ਐਨਜੀਓ ਦੀ ਇਹ ਜ਼ਰੂਰਤ ਹੈ, ਅਸੀਂ ਇਹ ਸਮਝਦੇ ਹਾਂ ਵੀ ਬੱਚਿਆਂ ਨੂੰ ਪਹਿਲਾਂ ਹੀ ਕੰਟਰੋਲ ਕੀਤਾ ਜਾਵੇ ਤੇ ਪਹਿਲਾਂ ਹੀ ਸਮਝਾ ਦਿੱਤਾ ਜਾਵੇ।
ਕਿੰਨੇ ਕੁ ਬੱਚੇ ਪਾਰਟਿਸਿਪੇਟ ਕਰ ਰਹੇ ਆ ਜੀ?
ਅੱਜ ਹੈਗੇ ਨੇ ਤਕਰੀਬਨ 100-150 ਬੱਚਾ ਹੈਗਾ ਜਿਹੜਾ ਪਾਰਟਿਸਿਪੇਟ ਕਰ ਰਿਹਾ, ਅਲੱਗ-ਅਲੱਗ ਸਕੂਲਾਂ ਤੋਂ ਆਏ ਨੇ। ਤਾਂ ਸਾਰਿਆਂ ਨੂੰ ਅਸੀਂ ਲੈ ਕੇ ਜਿਹੜਾ 1.5 ਕਿਲੋਮੀਟਰ ਦਾ ਸਾਡਾ 2 ਕਿਲੋਮੀਟਰ ਦਾ ਰੂਟ ਹੈ, ਉਹ ਅਸੀਂ ਕਰਕੇ ਫਿਰ ਅੱਗੇ ਜਾ ਕੇ ਨਨਕਾਣਾ ਸਾਹਿਬ ਸਕੂਲ ਹੈ, ਉੱਥੇ ਜਾ ਕੇ ਅਸੀਂ ਸਮਾਪਤੀ ਕਰਨੀ ਹੈ।
ਹੋਰ ਵੀ ਕੋਈ ਜਥੇਬੰਦੀ ਸ਼ਾਮਲ ਹੋਈ ਹੈ?
ਇੱਕ ਦੋ ਜਥੇਬੰਦੀਆਂ ਹੈਗੀਆਂ ਨੇ ਕਿ ਏਕ ਜਜ਼ਬਾ ਜਥੇਬੰਦੀ ਹੈ ਤੇ ਨਾਲ ਕਈ ਐਮਸੀ ਸਾਹਿਬਾਨ ਨੇ, ਨਾਲ ਪ੍ਰਧਾਨ ਵੀ ਨੇ। ਕਾਫੀ ਮਤਲਬ ਰਲਵਾਂ ਮਿਲਵਾਂ ਸਾਡਾ ਪ੍ਰੋਗਰਾਮ ਹੈ। ਮੇਨ ਸਾਡੀ ਐਨਜੀਓ ਦੇ ਝੰਡੇ ਹੇਠਾਂ ਇਹ ਸਾਰਾ ਪ੍ਰੋਗਰਾਮ ਇਹ ਹੋ ਰਿਹਾ।
ਠੀਕ।
ਸਿੰਘ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਰੈਲੀ ਕੱਢ ਰਹੇ ਹੋ?
ਜਿਹੜੀ ਅੱਜ ਅਸੀਂ ਰੈਲੀ ਕੱਢ ਰਹੇ ਹਾਂ, ਜਿੱਦਾਂ ਕਿ ਛੋਟੇ ਬੱਚੇ ਅਸੀਂ ਲੈ ਕੇ ਚੱਲ ਰਹੇ ਹਾਂ 10ਵੀਂ, 11ਵੀਂ, 12ਵੀਂ ਤੋਂ, ਤੇ ਸਾਡੇ ਪੂਰੇ ਸਮਰਾਲੇ ਦੇ ਸਕੂਲਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਬੱਚੇ ਆਏ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸ਼ੁਰੂਆਤ ਆ ਉਹ ਇਹੀ ਕਲਾਸਾਂ ਤੋਂ ਹੁੰਦੀ ਹੈ। ਇਹ ਕਲਾਸਾਂ ਨੂੰ ਆਪਾਂ ਸੰਭਾਲ ਲਿਆ ਤਾਂ ਜਿਹੜੀ ਇਹ ਰੈਲੀ ਆਪਣੀ ਇਹ ਸਫਲ ਹੋ ਸਕਦੀ ਹੈ ਤੇ ਆਪਣੇ ਪੰਜਾਬ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕਦਾ, ਜਿਹੜਾ ਕਿ ਦਲਦਲ ਦੇ ਵਿੱਚ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਹੈ?
ਜਿਹੜੀ ਅੱਜ ਦੀ ਰੈਲੀ ਹੈ, ਇਹਦੇ ਲਈ ਜੋ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ, ਉਹਨੂੰ ਠੱਲ੍ਹ ਪਾਉਣ ਵਾਸਤੇ ਜੋ ਨੌਜਵਾਨ ਪੀੜ੍ਹੀ ਆ ਉਹ ਲਾਮਬੰਦ ਹੋ ਰਹੀ ਹੈ ਤੇ ਰੈਲੀ ਨਿਕਲ ਰਹੀ ਹੈ। ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਵੀ ਜਿਸ ਤਰ੍ਹਾਂ ਟੀਕੇ ਹੋ ਗਏ, ਚਿੱਟਾ ਹੋ ਗਿਆ, ਅਫੀਮ ਹੋ ਗਈ, ਇਹੋ ਜਿਹੇ ਨਸ਼ਿਆਂ ਨੂੰ ਲਾਹਨਤ ਪਾ ਕੇ ਇੱਕ ਸੁਖੀ ਜੀਵਨ, ਵਧੀਆ ਜੀਵਨ, ਸੁਚੱਜਾ ਜੀਵਨ ਜੀਈਏ।
ਮੇਰਾ ਨਾਮ ਅੰਮ੍ਰਿਤਪੁਰੀ।
ਤੇ ਜੋ ਅੱਜ ਰੈਲੀ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੇ ਸਾਡੇ ਪੰਜਾਬ ਦੇ ਵਿੱਚ ਇੱਕ ਨਸ਼ਿਆਂ ਦਾ ਛੇਵਾਂ ਦਰਿਆ ਵਗ ਪਿਆ ਸੀ, ਉਹਦੇ ਲਈ ਹੁਣ ਪੰਜਾਬ ਦੇ ਜਿਹੜੇ ਵਾਸੀ ਨੇ ਉਹ ਸੁਚੇਤ ਹੋ ਚੁੱਕੇ ਨੇ। ਉਹਨਾਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਦਲਦਲ ਦੇ ਵਿੱਚ ਫਸਦੀ ਜਾ ਰਹੀ ਸੀ। ਉਹਨੂੰ ਕੱਢਣ ਦੇ ਲਈ ਪੰਜਾਬ ਵਾਸੀਆਂ ਨੇ ਪਿੰਡ ਪੱਧਰ ਤੇ, ਸ਼ਹਿਰਾਂ ਦੇ ਵਿੱਚ, ਵਾਰਡ ਦੇ ਵਿੱਚ, ਪੰਜਾਬ ਦੇ ਵਿੱਚ ਇਹ ਇੱਕ ਤਹੱਈਆ ਕੀਤਾ ਹੈ ਕਿ ਜਿਹੜਾ ਇਹ ਨਸ਼ਿਆਂ ਦਾ ਕੋਹੜ ਪੰਜਾਬ ਦੇ ਵਿੱਚ ਸੀ, ਉਹਨੂੰ ਠੱਲ੍ਹ ਪਾਉਣ ਦੇ ਲਈ ਸਾਰੇ ਉਪਰਾਲਾ ਕਰ ਰਹੇ ਨੇ ਤਾਂ ਕਿ ਨੌਜਵਾਨਾਂ ਨੂੰ ਬਚਾਇਆ ਜਾ ਸਕੇ, ਦੇਸ਼ ਦੇ ਭਵਿੱਖ ਨੂੰ ਬਚਾਇਆ ਜਾ ਸਕੇ।
ਕਿੱਥੋਂ ਸ਼ੁਰੂ ਹੋ ਰਹੀ ਹੈ ਰੈਲੀ, ਕਿੱਥੇ ਤੱਕ ਜਾਵੇਗੀ?
ਇਹ ਅੱਜ ਜਿਹੜੀ ਸਾਡੇ ਸਮਰਾਲਾ ਦੇ ਵਿੱਚ ਏਕ ਜਜ਼ਬਾ ਫਾਊਂਡੇਸ਼ਨ ਦੇ ਵੱਲੋਂ ਇਹ ਰੈਲੀ ਕੀਤੀ ਜਾ ਰਹੀ ਹੈ ਤਾਂ ਕਿ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਵੀ ਸੁਚੇਤ ਕਰ ਸਕੀਏ। ਇਹ ਅੱਜ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਮਰਾਲਾ ਲੜਕੀਆਂ ਤੋਂ ਸ਼ੁਰੂ ਹੋ ਕੇ ਗੁਰੂ ਨਾਨਕ ਰੋਡ ਤੋਂ ਹੁੰਦੀ ਹੋਈ, ਬਾਜ਼ਾਰ ਦੇ ਵਿੱਚੋਂ ਹੁੰਦੀ ਹੋਈ ਨਨਕਾਣਾ ਸਾਹਿਬ ਪਬਲਿਕ ਸਕੂਲ ਸਮਰਾਲਾ ਤੱਕ ਪਹੁੰਚੇਗੀ ਤੇ ਸਾਰਿਆਂ ਨੂੰ ਇਹ ਸੰਦੇਸ਼ ਦਊਗੀ ਕਿ ਜਿਹੜਾ ਇਹ ਨਸ਼ਿਆਂ ਦਾ ਕੋਹੜ ਆ, ਆਪਾਂ ਸਭ ਨੇ ਮਿਲ ਕੇ ਇਹਨੂੰ ਖਤਮ ਕਰਨਾ ਹੈ।
ਵਿਸ਼ਾਲ ਭਾਰਤੀ ਹੈ, ਯੂਥ ਕਾਂਗਰਸ ਪ੍ਰਧਾਨ ਸਮਰਾਲਾ।
ਜੋ ਰੈਲੀ 'ਚ ਸ਼ਾਮਲ ਹੋਏ, ਕੀ ਕਹਿਣਾ ਚਾਹੁੰਦੇ ਹੋ ਜਿਹੜੇ?
ਅੱਜ ਐਂਟੀ ਡਰੱਗ ਫੈਡਰੇਸ਼ਨ ਵੱਲੋਂ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ।
ਜਿਹੜੀ ਨਸ਼ਿਆਂ ਦੇ ਖਿਲਾਫ ਰੈਲੀ ਸਮਰਾਲੇ ਸ਼ਹਿਰ ਵਿੱਚ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਵੱਖ-ਵੱਖ ਸਕੂਲਾਂ ਦੇ ਵਿੱਚੋਂ ਬੱਚਿਆਂ ਨੂੰ ਬੁਲਾਇਆ ਗਿਆ। ਸੋ ਇਹ ਨਸ਼ੇ ਦੀ ਜਿਹੜੀ ਸ਼ੁਰੂਆਤ ਹੁੰਦੀ ਹੈ, ਉਹ ਇਸੇ ਉਮਰ ਤੋਂ ਹੁੰਦੀ ਹੈ। ਸੋ ਜੇ ਨਸ਼ਿਆਂ ਨੂੰ ਠੱਲ੍ਹ ਪਾਣੀ ਹੈ, ਜੇ ਗੋਡਿਆਂ ਥੱਲੇ ਨਸ਼ਾ ਰੂਪੀ ਜਿਹੜਾ ਜਾਨਵਰ ਆਪਾਂ ਦੇਣਾ ਹੈ, ਸੋ ਇੱਥੇ ਜੇ ਆਪਾਂ ਰੋਕ ਲਵਾਂਗੇ, ਸੋ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹ ਸੁਖੀ ਹੋਣਗੀਆਂ। ਤੇ ਜਿਹੜਾ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਇਹ ਕਹਿ ਕੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਪੰਜਾਬ ਤਰੱਕੀ ਦੀ ਰਾਹ ਤੇ ਚੱਲੇਗਾ, ਸਪੋਰਟਸਮੈਨ ਜਿਹੜੇ ਨੇ ਪੰਜਾਬ ਦੇ ਵਿੱਚੋਂ ਨਿਕਲਣਗੇ। ਸੋ ਸਾਡੇ ਬਹੁਤ ਸ਼ੁਕਰੀਆ ਕਰਦਾ ਹੈ ਤੇ ਸਾਡੀ ਸਾਰੀ ਫੈਡਰੇਸ਼ਨ ਦਾ, ਡਾਕਟਰ ਸੰਦੀਪ ਜੀ ਸਾਡੇ ਨਾਲ ਮੌਜੂਦ ਨੇ ਤੇ ਏਕ ਜਜ਼ਬਾ ਦੀ ਟੀਮ ਸਾਰੀ, ਬਾਕੀ ਐਮਸੀ ਸਾਹਿਬਾਨ, ਮੋਹਤਬਰ ਬੰਦੇ ਜਿਹੜੇ ਸਮਰਾਲੇ ਦੇ, ਉਹ ਸਾਡੇ ਨਾਲ ਮੌਜੂਦ ਨੇ। ਸੋ ਅਸੀਂ ਉਮੀਦ ਕਰਦੇ ਹਾਂ ਕਿ ਐਦਾਂ ਹੀ ਸਮਰਾਲੇ ਦੇ ਵਿੱਚ ਜਿਹੜੀਆਂ ਰੈਲੀਆਂ ਨੇ, ਇਹ ਮਾਰਚ ਨੇ, ਹੁੰਦੇ ਰਹਿਣੇ ਚਾਹੀਦੇ ਨੇ। ਧੰਨਵਾਦ।
ਮੇਰਾ ਨਾਮ ਰਜਤ ਖੁੱਲਰ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਹੈਗਾ?
ਅੱਜ ਦੇਖੋ, ਨਸ਼ਿਆਂ ਦੇ ਖਿਲਾਫ ਪੂਰਾ ਸ਼ਹਿਰ ਸਮਰਾਲਾ ਤੇ ਕਾਫੀ ਸਕੂਲ ਤੇ ਐਂਟੀ ਡਰੱਗ ਫੈਡਰੇਸ਼ਨ, ਜਿਨ੍ਹਾਂ ਦੀ ਹੇਠ ਇਹ ਪ੍ਰੋਗਰਾਮ ਹੋ ਰਿਹਾ ਹੈ, ਜਿੱਥੇ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਇਹ ਮੰਗ ਕੱਲੀ ਸਾਡੀ ਨਹੀਂ ਜਾਂ ਮੇਰੀ ਨਹੀਂ, ਇਹ ਪੂਰੇ ਪੰਜਾਬ ਦੀ ਮੰਗ ਹੈ ਕਿ ਪੰਜਾਬ ਨਸ਼ਾ ਮੁਕਤ ਹੋਵੇ। ਤੇ ਜਿਹੜੇ ਇਹ ਨਸ਼ਾ ਮੁਕਤ ਪੰਜਾਬ ਹੋਊਗਾ, ਉਹ ਇੱਕ ਜੜ ਤੋਂ ਹੋਊਗਾ। ਜਿੱਥੇ ਅੱਜ ਇਹ ਵੱਖ-ਵੱਖ ਸਕੂਲ ਦੇ ਬੱਚੇ ਇਕੱਠੇ ਹੋਏ ਨੇ, ਯੂਥ ਇਕੱਠਾ ਹੋਇਆ। ਮੇਰਾ ਮੰਨਣਾ ਇਹ ਹੈ ਵੀ ਜਿਹੜੀ ਯੂਥ ਹੈ, ਯੁਵਾ ਸ਼ਕਤੀ ਹੈ, ਉਹ ਜਿਹੜਾ ਇੱਕ ਬੂਟਾ ਲੱਗ ਚੁੱਕਿਆ, ਉਹ ਇਹ ਯੂਥ ਹੀ ਖਤਮ ਕਰ ਸਕਦਾ ਹੈ। ਇਹਨਾਂ ਦੇ ਥਰੂ ਜਿਹੜਾ ਅੱਗੇ ਅੱਗੇ ਇੱਕ ਚੇਨ ਚੱਲੇਗੀ ਤੇ ਨਸ਼ਾ ਮੁਕਤ ਪੰਜਾਬ ਹੋਵੇਗਾ, ਜਿੱਥੋਂ ਬਹੁਤ ਵੱਖ-ਵੱਖ ਸਪੋਰਟਸਮੈਨ, ਜਿਹੜੀਆਂ ਐਕਟੀਵਿਟੀਆਂ ਨੇ, ਜਿੱਥੇ ਹੋਰ ਸਟੇਟਾਂ ਅੱਗੇ ਨੇ, ਉੱਥੇ ਮੈਂ ਚਾਹੁੰਦਾ ਵੀ ਪੰਜਾਬ ਵੀ ਵੱਧ ਤੋਂ ਵੱਧ ਵੱਧ ਚੜ੍ਹ ਕੇ ਹਿੱਸਾ ਲਵੇ। ਬਸ ਮੈਂ
ਠੀਕ ਜੀ, ਬੇਟਾ ਨਾਮ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਰ, ਮੇਰਾ ਨਾਮ ਹਰਸ਼ਵਿਨ ਕੌਰ ਹੈ। ਮੈਂ ਸੈਂਟਰਲ ਇੰਟਰਨੈਸ਼ਨਲ ਸਕੂਲ ਤੋਂ ਆਈ ਹਾਂ ਤੇ ਅੱਜ ਅਸੀਂ ਨਸ਼ੇ ਵਿਰੁੱਧ ਜਿਹੜੀ ਰੈਲੀ ਸੀ, ਉਹਦਾ ਇੱਕ ਪਾਰਟ ਬਣੇ ਆ। ਇਹ ਰੈਲੀ ਕੰਨਿਆ ਸਕੂਲ ਤੋਂ ਚੱਲੀ ਸੀ ਅਤੇ ਉਰੇ ਨਨਕਾਣਾ ਸਕੂਲ 'ਚ ਖਤਮ ਹੋਈ ਹੈ ਤੇ ਸਾਨੂੰ ਇੱਥੇ ਨਸ਼ਿਆਂ ਵਿਰੁੱਧ ਜਾਗਰੂਕ ਕੀਤਾ ਹੈ ਤੇ ਸਾਨੂੰ ਕਿਹਾ ਹੈ ਕਿ ਵੀ ਜੇ ਕੋਈ ਨਸ਼ੇ ਕਰਦਾ ਹੋਵੇ ਤਾਂ ਉਸ ਬਾਰੇ ਜ਼ਰੂਰ ਦੱਸਿਆ ਜਾਵੇ ਗਵਰਨਮੈਂਟ ਨੂੰ ਤੇ ਜੋ ਪੁਲਿਸ ਹੈ ਉਸ ਨੂੰ। Thank you.
ਹਾਂਜੀ, ਨਾਮ ਦੱਸੋ।
ਮੇਰਾ ਨਾਮ ਦਿਲਮਨ ਹੈ। ਮੈਂ PM Shri government girls school Samrala ਵਿੱਚ ਪੜ੍ਹਦੀ ਹਾਂ। ਅੱਜ ਸਮਰਾਲਾ ਵਿਖੇ ਇੱਕ ਰੈਲੀ ਕੱਢੀ ਗਈ ਨਸ਼ਿਆਂ ਵਿਰੁੱਧ ਤੇ ਅਸੀਂ ਉਸ ਦਾ ਹਿੱਸਾ ਬਣੇ। ਸਾਨੂੰ ਬਹੁਤ ਖੁਸ਼ੀ ਹੋਈ ਕਿ ਅਸੀਂ ਹਿੱਸਾ ਬਣੇ ਤੇ ਮੈਂ ਇਹ ਅਪੀਲ ਕਰਦੀ ਹਾਂ ਕਿ ਤੁਸੀਂ ਸਾਰੇ ਵੀ ਇਸ ਜੋ ਯੁੱਧ ਨਸ਼ਿਆਂ ਵਿਰੁੱਧ ਚੱਲੀ ਹੈ, ਇਸ ਦਾ ਹਿੱਸਾ ਬਣੋ ਤੇ ਸਾਨੂੰ ਦੱਸੋ ਕਿ ਕੌਣ ਨਸ਼ੇ ਕਰਦਾ ਹੈ, ਤਾਂ ਜੋ ਐਸਐਚਓ ਸਾਹਿਬ ਹਨ, ਉਹ ਕਰਨਗੇ, ਹੈ ਨਾ, ਮਦਦ ਕਰੋ ਤੁਸੀਂ ਸਾਡੀ। ਤੇ ਮੈਂ ਚਾਹੁੰਦੀ ਹਾਂ ਕਿ ਅੱਜ ਜੇ ਆਪਾਂ ਚੱਲਾਂਗੇ ਸਾਰੇ ਇਕੱਠੇ ਤਾਂ ਕੱਲ੍ਹ ਨੂੰ ਸਮਾਜ ਨਸ਼ੇ ਸਮਾਜ ਵਿੱਚੋਂ ਨਿਕਲ ਜਾਣਗੇ।
ਧਿਆਨ ਰੱਖਣਾ ਆਪਦੇ ਜਿਹੜਾ।